ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ, ਛੋਟੇ ਸੰਧੂ ਬਾਈ ਦੇ ਭਰਾ ਹੈ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜ਼ਿਲ੍ਹਾ ਪੈਂਦਾ ਇਹਨੂੰ ਬਠਿੰਡਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai. ਬਾਕੀ ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ ਉੱਪਰਲੀ ਸਾਈਡ ਸਕਰੀਨ ਦੇ ਉੱਪਰ, ਠੀਕ ਹੈ ਨਾ। ਲਓ ਜੀ, ਕਈ ਵਾਰ ਸੇਲ ਸੂਲ ਹੋ ਜਾਂਦਾ, ਉਸ ਕਰਕੇ ਫਿਰ ਕਈ ਵਾਰ ਨੰਬਰ ਕੱਟਣਾ ਪੈਂਦਾ, ਫੋਨ ਜ਼ਿਆਦਾ ਆਉਂਦੇ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਮਨਿੰਦਰ ਬਾਈ।
ਪਿੰਡ?
ਪਿੰਡ ਸੰਧੂ ਖੁਰਦ, ਬਠਿੰਡਾ ਬਾਈ।
ਜ਼ਿਲ੍ਹਾ? ਹਾਂਜੀ ਵੀ ਬੈੜ ਦੀ ਜਾਣਕਾਰੀ ਦਿਓ ਭਰਾ ਆਪਣੀ।
ਬੈੜ ਬਾਈ ਦੂਜਾ ਸੂਆ ਸੂੰਦੀ ਹੈ ਜੀ, ਤੇ ਪੰਜ ਚਾਰ ਦਿਨਾਂ ਦੀ ਕੱਚੀ ਆ ਬਾਈ।
ਹਾਂਜੀ ਠੀਕ ਆ।
ਹਾਂਜੀ ਹਾਂ, ਚੌਦਾਂ ਲੀਟਰ ਬਾਈ ਕੰਡੇ ਤੋਲਵਾ ਜਮਾ ਅਗਲੇ ਦੇ ਘਰ।
ਤੇ ਪਿਛਲੇ ਸੂਏ ਦਾ ਬਈ ਰਿਕਾਰਡ? ਰੇਟ ਭਰਾ ਇੱਕ ਹੀ ਰੇਟ ਦੱਸਿਓ, ਸੌ ਕੁ ਰੁਪਏ ਸੋੜੀ ਕਰਿਓ ਬਸ ਜਮਾ ਖਿੱਚ ਕੇ।
ਬਾਈ ਰੇਟ ਬਾਈ ਬਸ ਮਾਨਤਾ ਨਹੀਂ ਹੋਊਗਾ ਵਿੱਚੋਂ ਸੌ ਪੰਜਾਹ ਦਾ, ਅਠਵੰਜਾ ਹਜ਼ਾਰ ਰੁਪਇਆ ਰੇਟ ਆ ਬਾਈ।
ਹਾਂਜੀ, ਅਠਵੰਜਾ ਹਜ਼ਾਰ।
ਹਾਂ, ਛੇ ਦੰਦ ਆ ਬੱਸੀ।
ਠੀਕ ਹੈ ਜੀ। ਲਓ ਭਰਾ, ਠੀਕ ਹੈ ਜੀ। ਢਿੱਲਾਂ ਢੁੱਲਾਂ ਬਹੁਤ ਪਈਆਂ, ਢਿੱਲਾਂ ਢੁੱਲਾਂ ਬਹੁਤ ਪਈਆਂ।
ਹਾਂ ਹਾਂਜੀ ਹਾਂ, ਬਾਲ ਢਿੱਲਾ ਦਿਖਾ ਦਿੰਦੇ ਆ ਬਾਈ।
ਠੀਕ ਹੈ, ਲਓ ਜੀ, ਚੈੱਕ ਕਰ ਸਕਦੇ ਭਰਾ।
ਹਾਂ ਕੋਈ ਗੱਲ ਨਹੀਂ, ਲਓ ਆਹ ਲਓ।
ਲਓ ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ, ਦੇਖ ਸਕਦੇ ਚਾਰੇ ਥਣ ਇੱਕੋ ਜਿਹੇ।
ਹੂੰ ਹਾਂ, ਜਿੱਧਰ ਦੀ ਮਰਜ਼ੀ ਹੱਥ ਪੱਲਾ ਮਾਰੀ ਜਾਓ ਬਾਈ, ਨਿਆਣਾ ਪਾਉਣ ਦੀ ਲੋੜ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਲਓ
ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰ ਦੋ।
ਤੋੜ
ਲਓ ਜੀ, ਪੰਜ ਸੱਤ ਚਾਰ ਦਿਨ ਬਾਕੀ ਹੈ ਬਾਈ ਕਹਿੰਦਾ। ਚੰਗੀ ਪਲੀ ਪਲੋਸੀ ਹੈ, ਗਰਮੀ ਵਾਲਾ ਤੋਹਫਾ। ਠੀਕ ਹੈ ਜੀ। ਲਓ ਜੀ, ਚੱਲ ਚੱਲ ਭਰਾ,
ਥੋੜਾ ਦਿਨ ਇਸ ਵੇਲੇ ਸੰਨੀ ਦਾ ਟਾਈਮ ਆ ਬਾਈ, ਉਧਰ ਨੂੰ ਖਿੱਚ ਲਿਆ ਬਾਈ, ਹੈਗਾ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਜੀ, ਲਾਉਣ ਲੱਗੀ ਕਰਮਾਂ ਵਾਲੀ, ਠੀਕ ਹੈ ਨਾ। ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ। ਲਿਆ ਭਰਾ ਮੋੜ ਲਿਆ, ਲਿਓ ਜੀ, ਲਿਓ। ਲਓ ਜੀ, ਫੇਰ ਚੈੱਕ ਕਰ ਸਕਦੇ ਭਰਾ। ਲਓ ਜੀ, ਕੱਦ ਬੈੱਡ ਸੋਹਣਾ, ਚੰਗੀ ਪਲੀ ਪਲੋਸੀ ਹੈ ਭਰਾ। ਰੇਟ ਬਾਈ ਨੇ ਆਪਾਂ ਨੂੰ ਦੱਸ ਹੀ ਦਿੱਤਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ।
ਬਾਕੀ ਬਈ ਠੰਡੀ ਸੀਲ ਦਾ ਅੰਤ ਨਹੀਂ, ਕੱਦ ਕੁੱਦ ਦੇਖ ਲੈ ਬੈਠ ਦਾ, ਐ ਨਹੀਂ ਗੱਲ, ਠੀਕ ਆ ਨਾ।
ਹਾਂਜੀ ਹਾਂਜੀ,
ਮੂੰਹੋਂ ਛੇ ਦੰਦ ਆ ਬੱਸੀ, ਆ ਗੱਲ ਨਹੀਂ ਬੱਸੀਆਂ ਚ ਪੈਂਦੀ ਆ, ਕੋਈ ਵੱਡੀਆਂ ਗਾਈਆਂ ਚ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਬਈ ਅਠਵੰਜਾ ਹਜ਼ਾਰ ਰੁਪਏ ਆਪਣਾ ਹੁਣ ਦਾ ਰੇਟ ਆ, ਕੱਲ ਨੂੰ ਜਦੋਂ ਕੋਈ ਮੰਨ ਲਾ ਬੈਠ ਸੂੰਦੀ ਸਾਂਦੀ ਆ ਤਾਂ ਫਿਰ ਰੇਟ ਵੱਖਰਾ ਹੋਊਗਾ ਹਨਾ, ਪੰਜ ਚਾਰ ਦਿਨਾਂ ਚ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਹਾਂ ਬਾਕੀ ਕੱਦ ਬੈਠ ਬੈਠ ਤੂੰ ਦੇਖ ਲੈ ਬਾਈ, ਲੇਵਾ ਨੇੜੇ ਤੋਂ ਚੱਕਰਾ ਦੇ, ਠੰਡੀ ਸੀਲ ਦਾ ਕੋਈ ਅੰਤ ਨਹੀਂ, ਆਪਣੇ ਘਰੇ ਬੰਦਾ ਤਸੱਲੀ ਕਰਕੇ ਲਿਜਾ ਸਕਦਾ, ਠੀਕ ਆ ਨਾ, ਧਾਰਾ ਮਾਰ ਕੇ ਪਾਸ ਕਰਕੇ।
ਠੀਕ ਹੈ। ਹਾਂਜੀ ਹਾਂਜੀ, ਕਰਾਤਾ ਜੀ, ਕਰਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ, ਮੂੰਹ ਮੱਥੇ ਦੀ ਦੱਸਦੇ ਬਾਈ, ਬੁੱਧੀ ਬਾਦੀ ਵਾਲੀ ਵਹਿੜ ਆ, ਕੋਈ ਐ ਨਹੀਂ ਵੀ ਆ ਕੋਈ ਛੋਟੀ ਜਿਹੀ ਵਹਿੜ ਹੋਵੇ।
ਲਓ ਜੀ, ਠੀਕ ਹੈ, ਠੀਕ ਹੈ। ਲਓ ਜੀ, ਠੀਕ ਹੈ ਜੀ,
ਹਾਂ ਕੋਈ ਛੋਟੀ ਜਿਹੀ ਬੱਸੀ ਨਹੀਂ। ਹਾਂ ਹਾਂ, ਥਾਲੇ ਦੀ ਪੂਰੀ ਸਾਫ, ਹੱਥੀ ਚਵਾਈ ਵਾਲਾ ਥਾਣਾ, ਹੱਥੀ ਚੋਂਦੇ ਰਹੇ ਬਾਈ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ, ਓਕੇ ਬਾਏ।